ਉਹਨਾਂ ਨੇ ਕਿਰਦਾਰ ਪ੍ਰਾਹੁਣਿਆਂ ਵਾਲਾ ਹੀ ਨਿਭਾਇਆ, ਜਿੱਦਾਂ ਪ੍ਰਾਹੁਣੇ ਕਰਦੇ ਨੇ ਉਦਾਂ ਹੀ ਨਿਭਾਇਆ ਹੈ।
भाई, हम तो कहोगे पंजाब हरियाणा एक साथ काम करे, जैसे ही धमाल मचता रहेगा।
ਜੋ ਗੋਰਿਆਂ ਨੇ ਸਿੱਖ ਕੌਮ ਬਾਰੇ ਮੈਸੇਜ ਦਿੱਤਾ ਹੈ, ਉਹ ਬਹੁਤ ਲਾਜਵਾਬ ਹੈ।
ਸਭ ਤੋਂ ਬੈਸਟ ਮੈਨੂੰ ਜਿਹੜੀ ਚੀਜ਼ ਲੱਗੀ ਕਿ ਬਾਹਰ ਦੀ ਜਿਹੜੇ ਐਨ ਆਰ ਆਈ ਮੈਡਮ ਨੇ ਜਾਂ ਗੋਰੇ ਨੇ, ਉਹ ਸਾਡੀ ਮੂਵੀ ਜੁਆਇਨ ਕਰ ਰਹੇ ਆ, ਜਿਹੜੀ ਕਿ ਸਾਡੇ ਬਹੁਤ ਪ੍ਰਾਊਡ ਆ, ਸਾਡੇ ਲਈ ਬਹੁਤ ਪ੍ਰਾਊਡਫੁਲ ਗੱਲ ਆ।
स्टार्टिंग से लेके एंड तक entertainment ही entertainment है इस मूवी में। हाँ, मेनली अपना टाइम निकाल के, बिजी स्केड्यूल से निकाल के बंदा ज़रूर ये मूवी देखे।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਤੇ ਮੈਂ ਸੰਦੀਪ ਕੰਬੋਜ। ਸਿਨੇਮੇ ਘਰਾਂ ਦੇ ਵਿੱਚ ਇੱਕ ਨਵੀਂ ਫਿਲਮ ਜਿਹੜੀ ਕਿ ਅੱਜ ਰਿਲੀਜ਼ ਹੋ ਚੁੱਕੀ ਹੈ ਤੇ ਅੱਜ ਪ੍ਰੀਮੀਅਰ ਸੀ ਤੇ ਕੱਲ ਜਿਹੜਾ ਪੰਜਾਬੀ ਵਰਲਡ ਵਾਈਡ ਜਿਹੜੀ ਕਿ ਫਿਲਮ parahuna two ਅ, ਜਿਹੜੀ ਸਿਨੇਮਾ ਘਰਾਂ 'ਚ ਤੁਹਾਨੂੰ ਦੇਖਣ ਨੂੰ ਮਿਲੇਗੀ ਤੇ ਤੁਸੀਂ ਪੋਸਟਰ ਹੀ ਦੇਖ ਸਕਦੇ ਹੋ ਕਿੰਨਾ ਹਾਸੇ ਦੀ ਪਟਾਰੀ ਹੈਗੀ। ਤੇ ਆਓ ਦਰਸ਼ਕਾਂ ਤੋਂ ਜਾਣਦੇ ਹਾਂ ਕਿੱਦਾਂ ਲੱਗੀ ਉਹਨਾਂ ਨੂੰ ਮੂਵੀ ਟੂ ਵੇਖ ਕੇ ਆਏ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ ਜੀ, ਕੀ ਲੱਗਿਆ ਵਧੀਆ ਫਿਲਮ ਵਿੱਚ?
ਜੋ ਗੋਰਿਆਂ ਨੇ ਸਿੱਖ ਕੌਮ ਬਾਰੇ ਮੈਸੇਜ ਦਿੱਤਾ ਹੈ, ਉਹ ਬਹੁਤ ਲਾਜਵਾਬ ਹੈ।
ਕਿਵੇਂ ਦਾ ਮੈਸੇਜ ਤੁਸੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ?
ਉਹ ਅ, ਲੋਕਾਂ ਤੱਕ ਤਾਂ ਇਹ ਹੈ ਵੀ ਦੇਖੋ, ਅੱਜ ਦੀ ਡੇਟ ਦੇ ਵਿੱਚ ਸਾਡਾ ਪੰਜਾਬ ਜਾ ਕੇ ਗੋਰਿਆਂ ਦੀ ਧਰਤੀ ਦੇ ਉੱਤੇ, ਉਹਨਾਂ ਦੀ ਇੰਡਸਟਰੀ ਦੇ ਵਿੱਚ ਉੱਥੇ ਜਾ ਕੇ ਜੋ ਧਮਾਲਾਂ ਪਾਈਆਂ, ਉਹ ਬਹੁਤ ਕਾਬਲੇ ਤਾਰੀਫ ਹੈ।
ਤੇ ਪ੍ਰਾਹੁਣਿਆਂ ਦੀ ਇੱਜ਼ਤ ਹੋਈ ਫਿਰ?
ਬਹੁਤ ਵਧੀਆ, ਬਹੁਤ ਵਧੀਆ ਮੂਵੀ, ਪਰਿਵਾਰ ਵਾਲੀ ਮੂਵੀ ਹੈ, ਦੇਖਣੀ ਚਾਹੀਦੀ ਹੈ।
ਮੂਵੀ?
ਬਹੁਤ ਵਧੀਆ ਸਰ, ਬਹੁਤ ਅੱਛੀ ਮੂਵੀ ਲੱਗੀ। ਸਪੈਸ਼ਲੀ ਮੈਂ ਰਣਜੀਤ ਬਾਵਾ ਤੇ ਨਾਲ ਜਿਹੜੇ ਹੁੱਡਾ ਜੀ ਆਏ ਹਰਿਆਣੇ ਤੋਂ, ਉਹਨਾਂ ਦੀ ਮੂਵੀ ਬਹੁਤ ਅੱਛਾ, ਉਹਨਾਂ ਦੀ ਐਕਟਿੰਗ ਆ। ਤੇ ਸਭ ਤੋਂ ਬੈਸਟ ਮੈਨੂੰ ਜਿਹੜੀ ਚੀਜ਼ ਲੱਗੀ ਕਿ ਬਾਹਰ ਦੀ ਜਿਹੜੇ ਐਨ ਆਰ ਆਈ ਮੈਡਮ ਨੇ ਜਾਂ ਗੋਰੇ ਨੇ, ਉਹ ਸਾਡੀ ਮੂਵੀ ਜੁਆਇਨ ਕਰ ਰਹੇ ਆ, ਜਿਹੜੀ ਕਿ ਸਾਡੇ ਬਹੁਤ ਪ੍ਰਾਊਡ ਆ, ਸਾਡੇ ਲਈ ਬਹੁਤ ਪ੍ਰਾਊਡਫੁਲ ਗੱਲ ਆ ਤੇ ਬਹੁਤ ਮੈਨੂੰ ਵਧੀਆ ਲੱਗੀ ਮੂਵੀ।
ਪੰਜਾਬੀ ਉਹਨਾਂ ਰੋਜ਼ਗਾਰ ਦੇ ਰਹੇ ਨੇ।
ਹਾਂਜੀ ਬਿਲਕੁਲ, ਔਰ ਫੈਮਿਲੀ ਮੂਵੀ ਆ, ਸਾਰੇ ਆਪਣੀ ਫੈਮਲੀਜ਼ ਨੂੰ ਲੈ ਕੇ ਪਹੁੰਚੋ। ਥੋੜੀ ਕਮੇਡੀ ਆ ਔਰ ਇਹ ਤੋਂ ਮੀਨਿੰਗ, ਇੱਕ ਮੀਨਿੰਗ ਵੀ ਹੈਗਾ, ਜਿਹੜਾ ਨਵਾਂ ਯੂਥ ਬਾਹਰ ਨੂੰ ਜਾਣ ਨੂੰ ਮਤਲਬ ਪ੍ਰੇਰਿਤ ਹੋ ਰਿਹਾ ਤੇ ਉਹਦੇ ਲਈ ਬਹੁਤ ਅੱਛੀ ਇੱਕ ਉਹਨਾਂ ਨੇ ਉਹਦੇ ਵਿੱਚ ਨੌਲੇਜ ਵੀ ਦਿੱਤੀ ਆ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਕੁਝ ਹੈਗਾ ਜੇ ਆਪਾਂ ਇੱਥੇ ਮਿਹਨਤ ਕਰੀਏ।
ਗੁਰਪ੍ਰੀਤ ਘੁੱਗੀ ਅਤੇ ਅਹ, ਆਪਣੇ ਰਣਜੀਤ ਬਾਵਾ ਦੀ ਕੀ ਲੱਗਿਆ ਤੁਹਾਨੂੰ, ਮਤਲਬ ਕਿ ਐਕਟਿੰਗ ਦਾ ਇਸ?
Acting super hit all almost sir, ten of ten.
Ten out of ten.
Gurpreet ਜਿਹੜੇ ਹੈਗੇ ਨੇ ਆਲਰੇਡੀ ਅੱਛੇ ਐਕਟਰ ਨੇ ਤੇ ਉਹਨਾਂ ਦੀ ਬਹੁਤ ਅੱਛੀ ਐਕਟਿੰਗ ਆ। ਰਣਜੀਤ ਬਾਵਾ ਜੀ ਦੀ ਬਹੁਤ ਅੱਛੀ ਐਕਟਿੰਗ ਆ। ਸੋ ਬਹੁਤ ਮੈਂ ਦਸ ਆਫ ਦਸ ਦੇਣਾ ਚਾਹਾਂਗਾ ਮੂਵੀ ਨੂੰ ਔਰ ਟੌਪਿਕ ਬਿਲਕੁਲ ਐਂਡਲੈਸ ਔਰ
ਕਿੰਨੇ ਨੰਬਰ ਦਸ ਚ ਦੇਣਾ ਚਾਹੋਗੇ? ਬੋਰਿੰਗ ਨਹੀਂ ਹੈਗੀ?
Full family entertainment movie है।
different ਡਿਫਰੈਂਟ ਮੂਵੀ ਆ
स्टार्टिंग से लेके एंड तक entertainment ही entertainment है इस मूवी में। हाँ, मेनली अपना टाइम निकाल के, बिजी स्केड्यूल से निकाल के बंदा ज़रूर ये मूवी देखे, क्योंकि entertainment है इसमें मूवी में बहुत ज़्यादा।
ਬਿਲਕੁਲ।
Family entertainment movie, ten out of ten.
ਵਧੀਆ ਵਧੀਆ ਜੀ, ਵਧੀਆ।
ਮੈਂ ਤਾਂ ਪਛਾਣ ਲਿਆ ਤੁਹਾਨੂੰ, ਤੁਸੀਂ ਪਛਾਣਿਆ? ਮੈਂ ਪਿੱਛੇ ਤੁਹਾਡੇ ਨਾਲ ਨੱਚੇ ਟੱਪੇ ਸੀ ਆਪਾਂ।
ਹਾਂਜੀ, ਕਦ ਲਾਸਟ ਟਾਈਮ।
ਉਹ ਵੀ ਫਿਲਮ ਆਈ ਸੀ ਸ਼ਾਇਦ ਗਿੱਪੀ ਗਰੇਵਾਲ ਦੀ ਸੀ।
ਹਾਂਜੀ ਹਾਂਜੀ ਹਾਂਜੀ।
ਲੱਗੀ ਫਿਰ ਫਿਲਮ ਅੱਜ?
ਬਹੁਤ ਵਧੀਆ, ਬਹੁਤ ਵਧੀਆ।
ਅੱਜ ਪੂਰੇ ਐ ਲੁੱਕ ਬਣਾ ਕੇ ਆਏ ਤੁਸੀਂ ਤਾਂ, ਮੁੰਡਿਆਂ ਵਾਲੀ ਲੁੱਕ ਬਣਾ ਕੇ ਆਏ।
ਮੇਰੀ ਹੈ ਹੀ ਲੁੱਕ ਏਦਾਂ ਦੀ।
ਤੇ ਅੱਜ ਜਿਹੜਾ ਗਾਣਾ ਚੱਲਿਆ ਪਹਿਲਾਂ, ਜਿਹੜਾ ਸ਼ੁਰੂਆਤ ਗਾਣਾ ਹੈਗਾ, ਜਿਹੜਾ ਟ੍ਰੇਲਰ 'ਚ ਵੀ ਆਂਦਾ, ਗੱਲਾਂ ਦੱਸ ਦੋ ਮਿੱਠੀਆਂ, ਪਤਾ ਨਹੀਂ ਕਿਹੜਾ ਲਾਸਟ ਸੀ, ਆਂਦਾ ਸੁਣਾਓ ਤਾਂ, ਬੜਾ ਗਾਣਾ ਬੜਾ ਜ਼ਬਰਦਸਤ ਸੀ।
ਨਹੀਂ ਨਹੀਂ, ਬਸ ਇਦਾਂ ਨਹੀਂ।
ਨਹੀਂ, ਅੱਜ ਸੁਣਾ ਸੁਣਾ ਦਿਓ ਕੋਈ।
ਮੈਨੂੰ ਐਕਚੁਅਲੀ ਆਉਂਦੇ ਹੀ ਨਹੀਂ ਲਿਰਿਕਸ ਜ਼ਿਆਦਾ, ਬਸ ਆਨਾ ਹੁੰਦਾ ਗੱਲਾਂ ਬਸ ਦੋ ਮਿੱਠੀਏ।
ਗੱਲਾਂ ਬਸ ਦੋ ਮਿੱਠੀਆਂ, ਤੁਹਾਨੂੰ ਆਉਂਦਾ ਹੋਵੇਗਾ।
ਨਹੀਂ, ਮੈਨੂੰ ਵੀ ਨਹੀਂ ਆਂਦਾ। ਚਾਹਤ ਸੁਣਾ ਦੂਗੀ, ਚਾਹਤ ਤਾਂ ਸੁਣਾ ਦੂਗੀ।
ਮੈਨੂੰ ਆਉਂਦਾ ਹੀ ਨਹੀਂ, ਕਸਮ ਨਾਲ ਨਹੀਂ ਆਉਂਦਾ।
ਲਿਰਿਕਸ ਨਹੀਂ ਯਾਦ। ਹਾਂ, ਗਾਣਾ ਸੋਹਣਾ ਆ।
ਹੋਰ ਸੁਣਾਓ, ਕਿੱਦਾਂ ਚੱਲ ਰਹੀ ਲਾਈਫ?
ਵਧੀਆ ਵਧੀਆ ਚੱਲ।
ਰੀਲਾਂ ਰੂਲਾਂ ਵਧੀਆ ਚੱਲ ਰਹੀ ਹੈ?
ਹਾਂਜੀ।
ਤੇ ਅੱਜ ਫਿਲਮ ਦਾ ਜਿਹੜਾ ਹੈਗਾ, ਇਹ ਕੀ ਵਧੀਆ ਲੱਗਾ ਫਿਲਮ 'ਚ?
ਸਾਰੀ ਫਿਲਮ ਹੀ ਵਧੀਆ ਸੀਗੀ, ਸਭ ਕੁਝ ਵਧੀਆ ਸੀਗਾ।
ਮਤਲਬ ਹਾਸਾ ਵਧੀਆ ਹੈ?
ਹਾਂ, ਸਾਰਾ ਹੀ ਵਧੀਆ ਸੀ, ਕਾਮੇਡੀ ਵੀ ਆ, ਡਰਾਮਾ ਵੀ ਆ, ਇੱਕ ਇਮੋਸ਼ਨਲ ਵੀ ਆ, ਵਧੀਆ ਸਾਰਾ ਕੁਝ।
ਪ੍ਰਾਹੁਣੇ ਪ੍ਰਾਹੁਣਿਆਂ ਦੀ ਗੱਲ ਹੋਈ ਹੈ ਨਾ ਵਿੱਚ, ਉਹ ਕਿਵੇਂ ਜਿਹੜੇ ਜੀਜੇ ਜੂਜੇ ਦੇ ਫੁੱਫੜ
ਉਹਨਾਂ ਨੇ ਕਿਰਦਾਰ ਪ੍ਰਾਹੁਣਿਆਂ ਵਾਲਾ ਹੀ ਨਿਭਾਇਆ, ਜਿੱਦਾਂ ਪ੍ਰਾਹੁਣੇ ਕਰਦੇ ਨੇ ਉਦਾਂ ਹੀ ਨਿਭਾਇਆ ਹੈ।
ਤੁਹਾਡੇ ਵੀ ਹੈਗੇ ਫੁੱਫੜ ਤਾਂ ਹੋਣਗੇ।
ਹਮ, ਹਾਂ ਹਾਂ, ਹੈਗਾ ਹੀ ਆ, ਪਤਾ ਹੀ ਆ ਕਿ ਤਾਈਓ ਤਾਂ ਕਹਿ ਰਹੀ ਆ ਕਿ ਉਦਾਂ ਦਾ ਹੀ ਕਿਰਦਾਰ ਨਿਭਾਇਆ ਹੈ। ਚਲੋ ਜੀ, okay, thank.
Thank you, thank you.
Haryana है।
ਕਿਵੇਂ ਲੱਗਿਆ ਹਰਿਆਣੇ ਤੇ ਅੱਜ ਪੰਜਾਬੀ ਜਿਹੜੀ ਫਿਲਮ ਦਾ ਅੱਜ ਇਕੱਠੇ ਮਿਲੇ ਨੇ, ਫਿਲਮਾਂ 'ਚ ਵੀ ਮਿਲ ਗਏ?
बहुत बढ़िया लग गया भाई, बढ़िया फिल्म थी। अपना हरियाणवी में अजय हुड्डा भाई का रोल था, बहुत अच्छा लग गया। और भाई हम तो कहूँगे पंजाब हरियाणा एक साथ काम करे, जैसे ही धमाल मचता रहेगा।
ਸਪੈਸ਼ਲ ਆਏ ਹੋ ਕਿ ਦੋਸਤ ਹੈਗੇ ਹੋ ਹੁੱਡਾ ਦੇ?
हुड्डा भाई अपना बड़ा भाई है भाई, हम सोनीपत से हैं वो रोहतक है। हमें पाँच सात साल हो गए एक साथ मिले हुए हैं दोनों भाई। और ये मेरा वीरेंद्र भाई है, हमारी सिक्सटी फाइव ब्रांच है पहल न्यूट्रिशन की, ऑल इंडिया दुबई में भी हमने स्टोर ओपन कर रखा है अपना।
ਸੋ ਅਸੀਂ ਦਰਸ਼ਕਾਂ ਤੋਂ ਜਾਣਿਆ ਤੇ ਕਈ ਇੱਥੇ ਅ, ਜਿਹੜੇ ਅ, ਅਕਸਰ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ, ਉਹਨਾਂ ਨੇ ਵੀ ਕਿਹਾ ਕਿ ਜਿਹੜੀ ਫਿਲਮ ਹੈਗੀ ਹੈ ਬਹੁਤ ਹੀ ਹਾਸੇ ਨਾਲ ਭਰੀ ਫਿਲਮ ਹੈਗੀ ਹੈ ਤੇ ਅੱਜ ਦੇ ਉਹ ਲਾਈਫ ਜਿਸ ਦੇ ਵਿੱਚ ਬਹੁਤ ਸਟ੍ਰੈਸ ਹੈਗਾ ਤੇ ਇਸ ਸਟ੍ਰੈਸ ਦੇ ਵਿੱਚ ਅਜਿਹੀਆਂ ਮੂਵੀਆਂ ਬਣਨੀਆਂ ਚਾਹੀਦੀਆਂ ਤੇ ਲੋਕਾਂ ਨੂੰ ਵੱਧ ਤੋਂ ਵੱਧ ਸਿਨੇਮੇ ਘਰਾਂ 'ਚ ਆ ਕੇ ਅਜਿਹੀਆਂ ਮੂਵੀਆਂ ਨੂੰ ਪਿਆਰ ਦੇਣਾ ਚਾਹੀਦਾ, ਤਾਂ ਜੋ ਜਿਹੜੇ ਆਰਟਿਸਟ ਹੁੰਦੇ ਨੇ ਉਹਨਾਂ ਜਿਹੜਾ ਅ, ਜਿਹੜਾ ਅ, ਦਿਲ ਹੁੰਦਾ ਹੈ ਜਾਂ ਉਹਨਾਂ ਜਿਹੜਾ ਹੌਸਲਾ ਦੁੱਗਣਾ ਹੋ ਜਾਂਦਾ ਹੈ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।